ਮੇਰਾ ਜੋੜ ਬਾਹਰੋਂ ਪੰਜਾ ਕੀ ਹੈ ਤੇ ਤੇਰਾ ਕੀ ਹੈ ਜੀ? ਮੈਂ ਘੱਟ ਪੜਿਆ ਹੋ ਸਕਦਾ ਹੈ।
ਮੈਂ ਰਾਜਾ ਵੜਿੰਗ ਨਹੀਂ ਹੈ, ਮੈਂ ਰਾਜਾ ਵੜਿੰਗ ਨਹੀਂ ਹੈ, ਮੈਨੂੰ ਇਹ ਸਾਰੇ ਨਾਪ ਤੋਲ ਲਾਉਂਦੇ ਆ।
ਪਰ ਮੈਂ ਕਿਸੇ ਵਿਅਕਤੀ ਨੂੰ ਫਾਈਨਾਂਸ ਮੰਤਰੀ ਹੁੰਦਿਆਂ ਮੈਂ ਸਰਕਾਰੀ ਕੋਠੀ ਦਾ ਡਾਈਨਿੰਗ ਟੇਬਲ ਚੱਕ ਕੇ ਨਹੀਂ ਲੈ ਕੇ ਗਿਆ, ਜਿਹੜਾ ਤੂੰ ਕਹਿੰਦਾ ਮੈਂ ਭੁਲੇਖੇ 'ਚ ਲੈ ਕੇ ਗਿਆ। ਇਹ ਰਾਜੇ ਵੜਿੰਗ ਤੇ ਮਨਪ੍ਰੀਤ 'ਚ ਫਰਕ ਹੈਗਾ।
ਓਕੇ ਜੀ।
ਸਵਾਲ ਖੜੇ ਕੀਤੇ ਨੇ 650 ਕਰੋੜ ਰੁਪਇਆ ਪਹਿਲਾਂ ਵੀ ਜਿਹੜਾ ਕਿਹਾ ਗਿਆ ਸੀ ਕਿ ਕਾਂਗਰਸ।
ਬੁੱਢੇ ਦਰਿਆ ਦੇ ਰਾਜਨੀਤੀ ਲੋਕਾਂ ਨੇ ਕੀਤੀ ਤੇ ਸਰਕਾਰਾਂ ਨੇ ਜਨਤਾ ਨੂੰ ਗੁੰਮਰਾਹ ਕੀਤਾ।
ਯਾਰ
ਇੱਕ ਚਵੰਨੀ ਕੰਮ ਨਹੀਂ ਹੋਇਆ, ਕਰੋੜਾਂ ਰੁਪਈਆ ਘਪਲਾ ਕੀਤਾ ਗਿਆ, ਜਿਹਦੀ ਹੁਣ ਇਨਕੁਆਰੀ ਮੰਗੀ ਹੈ ਅੱਜ ਦੀ ਇਸ ਮੀਟਿੰਗ ਤੇ ਉੱਥੇ ਵਿਜ਼ਿਟ ਕਰਾਂਗੇ।
ਦੇਖੋ ਯਾਰ। ਜੀ।
ਇਹਦੇ ਤੇ ਸਰਕਾਰ ਆਉਣ ਤੇ ਵੱਡੀ ਲੜਾਈ ਲੜ ਕੇ ਬੁੱਢਾ ਦਰਿਆ, ਮੇਰਾ ਮਿਸ਼ਨ ਹੈ ਕਿ ਬੁੱਢਾ ਦਰਿਆ ਤਾਂ ਅਸੀਂ ਸਾਫ਼ ਕਰਨਾ ਹੀ ਕਰਨਾ ਹੈ। ਨਾਲ ਹੀ ਅਸੀਂ ਇਹਦੇ ਪਿੱਛੇ ਜਿਹੜਾ ਕੋਈ ਧਾਂਦਲੀ ਹੋਈ ਆ, ਉਹਦਾ ਵੀ ਪਰਦਾਫਾਸ਼ ਕਰਨਾ।
ਅੱਛਾ,
ਕਾਨੂੰਨ ਵਿਵਸਥਾ ਨੂੰ ਲੈ ਕੇ ਕੀ ਕਹੋਗੇ?
ਹਾਂਜੀ, ਮਹੀਨੇ ਦਾ।
ਕਾਨੂੰਨ ਵਿਵਸਥਾ ਨੂੰ ਲੈ ਕੇ।
ਹਾਂਜੀ,
बघेल साहब ने कहा था कि कांग्रेस से 2022 में जीती हुई है, सीएम तेरे को।
ਕੋਈ ਔਰ ਸਵਾਲ ਇਸਕੇ ਰਿਗਾਰਡਿੰਗ? ਕਾਨੂੰਨ ਵਿਵਸਥਾ ਕੋਈ ਹੈਗੀ ਹੈ ਤਾਂ ਦੱਸ ਦਿਓ। ਹਜੇ ਤੱਕ ਲੁਧਿਆਣਾ 'ਚ ਜਿਹੜਾ ਕਤਲ ਹੋਏ ਸਨ, ਗੈਂਗਸਟਰ ਵਾਰ ਹੋਈ ਸੀ ਪੈਲੇਸ ਦੇ ਵਿੱਚ, ਉਹਦੇ ਦੋਸ਼ੀ ਫੜੇ ਨਹੀਂ ਗਏ। ਉਹ ਇਹਨਾਂ ਦਾ ਪੁਲਿਸ ਦਾ ਇੱਕ ਹੀ ਕੰਮ ਹੈ ਕਿ ਪੋਸਟਮਾਰਟਮ ਕਰਾ ਦਿਓ ਤੇ ਸੰਸਕਾਰ ਹੋ ਜੇ, ਉਸ ਤੋਂ ਬਾਅਦ ਪੁਲਿਸ ਕੋਈ ਉੱਤਾ ਨਹੀਂ ਕਰਦੀ। ਪੂਰੇ ਪੰਜਾਬ ਦੀ ਪੁਲਿਸ ਅੱਜ ਲਾਅ ਐਂਡ ਆਰਡਰ ਦੇ ਨਾਮ ਤੇ ਔਰ ਪੰਜਾਬ ਦੀ ਸਰਕਾਰ ਔਰ ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਮੁਕੰਮਲ ਤੌਰ ਤੇ ਫੇਲ ਹੋ ਚੁੱਕੇ।
ਸਰ, ਤੁਹਾਡੇ ਟਵੀਟ ਤੇ ਹਰਜੋਤ ਬੈਂਸ ਜੀ ਨੇ ਟਵੀਟ ਕੀਤਾ, ਉਹ ਕਹਿੰਦੇ ਹਰਜੋਤ ਬੈਂਸ ਨੇ ਟਵੀਟ
ਮਾਘੀ ਮੇਲੇ ਦੇ ਕਾਨਫਰੰਸ ਨੂੰ ਲੈ ਕੇ ਤੁਸੀਂ ਸਵਾਲ ਖੜੇ ਕੀਤੇ ਜੀ। ਸਰ, ਮਾਘੀ ਮੇਲੇ ਦੇ ਕਾਨਫਰੰਸ
ਕਾਰਾ ਟਵੀਟ?
ਕਾਰਵਾਈ ਨੂੰ ਜਿਹੜਾ ਤੁਸੀਂ ਜ਼ਿਕਰ ਕੀਤਾ ਜੀ।
ਕਿਹੜੀ ਕਾਰਵਾਈ?
ਸਰ, ਇੱਕ ਤੁਸੀਂ ਟਵੀਟ ਕੀਤਾ ਸੀਗਾ ਕਿ ਧਾਰਮਿਕ ਥਾਵਾਂ ਤੇ ਜਿਹੜੀ ਸਿਆਸੀ ਰੈਲੀਆਂ ਨਹੀਂ ਹੋਣੀ ਚਾਹੀਦੀਆਂ, ਉਸ ਨੂੰ ਲੈ ਕੇ ਕੀ
ਕੋਈ ਗੱਲ ਨੀ, ਚੱਕ ਲੈਣੇ, ਚੱਕ ਲੈਣੇ, ਕੋਈ ਗੱਲ ਨਹੀਂ, ਚੱਕ ਲੈਣੇ।
ਸ਼ਹਾਦਤਾਂ ਦੇ ਜਿਹੜੇ ਪ੍ਰੂਫ ਹੈਗੇ ਨੇ।
ਕਹੋਗੇ?
ਦੇਖੋ, ਧਾਰਮਿਕ ਅਸੀਂ ਤਾਂ ਕਹਿੰਦੇ, ਅਸੀਂ ਤਾਂ ਅਕਾਲ ਤਖਤ ਤੋਂ ਜੋ ਫਰਮਾਨ ਆਉਂਦਾ ਉਹਨੂੰ ਮੰਨਦੇ ਹਾਂ, ਪਰ ਕੁਝ ਲੋਕ ਨਹੀਂ ਮੰਨਦੇ। ਅਸੀਂ ਕਿਹਾ ਸੀ ਵੀ ਅਕਾਲ ਤਖਤ ਸਾਹਿਬ ਇਹ ਦੱਸਣ, ਜਥੇਦਾਰ ਸਾਹਿਬ, ਵੀ ਹੁਣ ਇਹਦਾ ਸਟੈਂਡ ਕੀ ਹੈ ਤੁਹਾਡਾ ਇਸ ਮੁਤਲਕ, ਇਹਨਾਂ ਨੂੰ ਨੋਟਿਸਸ ਹੋਣੇ ਚਾਹੀਦੇ।
ਠੀਕ ਹੈ। ਪੁਰਾਣੇ ਸਾਥੀ ਇੱਕ ਮਨਪ੍ਰੀਤ ਬਾਦਲ, ਉਹਨਾਂ ਨੇ ਕੱਲ੍ਹ ਕਹਿੰਦੇ 18 ਯਾਰ ਉੱਤੇ ਕਹਿੰਦੇ ਮੈਂ ਰਾਜਾ ਵੜਿੰਗ, ਮੇਰਾ ਕਹਿੰਦੇ ਜੋੜ ਤੋੜ ਬਹੁਤ ਸਹੀ ਹੈ।
ਤੇਰਾ ਜੋੜ ਤੋੜ ਸਹੀ ਸੀ ਮਨਪ੍ਰੀਤ ਬਾਦਲ ਦਾ, ਇਸ ਕਰਕੇ ਤਾਂ ਮਨਪ੍ਰੀਤ ਸਿੰਘ ਬਾਦਲ ਨੂੰ ਪੀਪਾ ਮੰਤਰੀ ਦਾ ਖਿਤਾਬ ਦਿੱਤਾ ਔਰ 64,000 ਵੋਟਾਂ ਨਾਲ ਇਹ ਪੀਪਾ ਮੰਤਰੀ ਜਿਹਨੂੰ ਕਿਹਾ ਜਾਂਦਾ ਹੈ, ਨਾਮ ਤਖੱਲਸ ਦਿੱਤਾ ਹੈ, ਮਗਰੋਂ ਮਨਪ੍ਰੀਤ ਦੇ ਨਾਮ ਬਾਦਲ ਕੱਟ ਕੇ ਬਠਿੰਡੇ ਦੇ ਲੋਕਾਂ ਨੇ ਹਰਾਇਆ।
ਭਾਜੀ ਬਾਂਹ ਗਈ।
ਕਿਉਂ? ਉਸ ਬੰਦੇ ਨੇ ਇਸ 14 ਸਾਲ, 14 ਸਾਲ ਉਹ ਬੰਦਾ, ਹਾਂ, 14 ਸਾਲਾਂ ਚ 8 ਸਾਲ ਉਹ ਬੰਦਾ ਫਾਈਨਾਂਸ ਮਿਨਿਸਟਰ ਰਿਹਾ ਤੇ 8 ਸਾਲਾਂ ਚ ਜੋ ਪੰਜਾਬ ਦਾ ਬੇੜਾ ਗਰਕ ਕਰਕੇ ਗਿਆ ਉਹ ਕਿਸੇ ਨੇ ਨਹੀਂ ਕੀਤਾ। ਮੇਰਾ ਜੋੜ ਬਾਹਰੋਂ ਪੰਜਾ ਕੀ ਹੈ ਤੇ ਤੇਰਾ ਕੀ ਹੈ ਜੀ? ਮੈਂ ਘੱਟ ਪੜਿਆ ਹੋ ਸਕਦਾ ਹੈ, ਪਰ ਮੈਂ ਕਿਸੇ ਵਿਅਕਤੀ ਨੂੰ ਫਾਈਨਾਂਸ ਮੰਤਰੀ ਹੁੰਦਿਆਂ ਮੈਂ ਸਰਕਾਰੀ ਕੋਠੀ ਦਾ ਡਾਈਨਿੰਗ ਟੇਬਲ ਚੱਕ ਕੇ ਨਹੀਂ ਲੈ ਕੇ ਗਿਆ, ਜਿਹੜਾ ਤੂੰ ਕਹਿੰਦਾ ਮੈਂ ਭੁਲੇਖੇ 'ਚ ਲੈ ਕੇ ਗਿਆ। ਇਹ ਰਾਜੇ ਵੜਿੰਗ ਤੇ ਮਨਪ੍ਰੀਤ 'ਚ ਫਰਕ ਹੈਗਾ।
ਓਕੇ ਜੀ।